BKU Ugrahan. ਬਹੁਤ ਜੀ ਬਾਈ, ਬਹੁਤ ਧੰਨਵਾਦ। ਹੋ ਜਾ, ਹੋ ਜਾ ਛੋਟੇ ਵੀਰ ਪਿੱਛੇ। ਲਓ ਬਾਈ ਜੀ, ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਘੋੜਾ ਆਉਂਦਾ ਬਾਹੂਬਲੀ। ਮੁਕਾਬਲਾ ਵੱਡਾ ਵਾ, ਟੱਕਰ ਵੱਡੀ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਲੇ ਕਾਂਟੇ ਦਾ ਬੱਚਾ ਤੇ ਉੱਤੇ ਭੀਸ਼ੀ ਸਵਾਰ ਆ। ਇਹ ਬਾਈ ਜੀ ਅਰਸ਼ੀ ਕੁਹਾੜਾ, ਮਲਕੀਤ ਸਿੰਘ ਜੀ ਸਰਪੰਚ ਧੂੜਕੋਟ, ਨੀਟੂ ਧੂੜਕੋਟ। ਅੱਪ ਆ ਗਈ ਬਾਈ।
ਆ ਗਈ, ਆ ਗਈ, ਆ ਗਈ। ਪਿੱਛੇ ਉਹ ਬੰਦਾ ਹੀ ਡਿੱਗ ਪਿਆ, ਉਹ ਬੰਦਾ ਹੀ ਡਿੱਗ ਪਿਆ।
ਸਰਪੰਚ ਕਿਰਪਾਲ ਸਿੰਘ ਦੀ ਯਾਦ ਦੇ ਵਿੱਚ ਪਿੰਦਰ ਸਿੰਘ। ਬਾਹਰ ਹੀ ਆਉਂਦਾ ਬਾਈ ਜੀ, ਇਸ ਤੋਂ ਬਾਅਦ ਆਉਣ ਦਿੰਦੇ ਕੋਈ। ਹੁਣ ਉੱਪਰ ਦੀ ਜਾਊਗਾ ਯਾਰ, ਹੁਣ ਉੱਪਰ ਦੀ ਜਾਊ। ਯਾਰ, ਸਮੇਂ ਦਾ ਹਰੇਕ ਬੰਦਾ ਕਦਰ ਕਰਿਆ ਕਰੋ, ਜੇ ਤੁਸੀਂ ਵੀ ਮੁੜ ਕੇ ਫਿਰ ਦੱਸੋ ਕਿ ਇੰਨੇ ਪ੍ਰਬੰਧ ਕੀਤੇ ਹੋਏ ਆ। ਬਾਬਾ ਜੀ, ਹੁਣ ਨਾ ਕੋਈ ਲੈ ਕੇ ਆਇਓ। ਪਰ ਲਾਲ ਝੰਡੀ ਤੋਂ ਕਾਹਨੂੰ, ਘੋੜੇ ਵਾਲੀ ਝੰਡੀ ਤੋਂ ਡਰਨਗੇ, ਉਹ ਫੜਾਉਣਾ ਪਊ ਕੋਈ। ਹੋਣੀ ਗਵਾਂਢੀ ਸਰਦਾਰ ਭਜਨ ਸਿੰਘ ਹੋਣੀ ਸਿੱਧਵਾਂ ਬੇਟ ਵਾਲੇ, ਤੇ ਨਾਲ ਹੀ ਜਿੱਥੇ ਅੱਜ ਦਾ ਇਹ ਮੇਲਾ ਦਸ਼ਮੇਸ਼ ਪਿਤਾ ਦੀ ਲਾਡਲੀ ਵੀ ਇਹ ਬੰਦਾ 1 ਅਰਬ ਦਾ ਮਾਲਕ ਆ, 1 ਅਰਬ। 18 ਸੈਕਿੰਡ 62 ਪੁਆਇੰਟ ਆ ਬਾਈ ਜੀ। ਚੈਂਪੀਅਨ ਘੋੜੀ ਆ, ਜੇਤੂ ਘੋੜੀ, ਪਹਿਲੀਆਂ ਤਿੰਨ ਚਾਰ ਪੋਜੀਸ਼ਨਾਂ ਵਾਲੀ। ਪਹਿਲੀ ਵੀ ਹੁੰਦੀ ਆ, ਦੂਜੀ ਵੀ ਹੁੰਦੀ ਆ, ਤੀਜੀ ਵੀ ਹੁੰਦੀ ਆ, ਚੌਥੀ ਵੀ ਹੁੰਦੀ ਆ, ਬਸ ਚੌਥੀ ਹੋਈ ਹੁੰਦੀ ਆ, ਉੱਥੇ ਤੱਕ ਆ। ਤੇ ਉਸ ਤੋਂ ਬਾਅਦ ਦੇਖਦੇ ਆ ਵੀਰੋ ਮੁਕਾਬਲਾ। ਤੇ ਬਲਦ ਵਾਲੇ ਵੀਰ ਵੀ ਚਰਚਾ ਛਿੜ ਗਈ ਹੋਊ ਵੀ ਜੇ ਘੋੜੇ ਨੇ ਇਹਨੇ 18.62 ਲਾਇਆ ਹੋਇਆ ਤੇ ਬਲਦਾਂ ਦਾ ਟਾਈਮ ਕਿੰਨਾ ਕੁ ਲੱਗੂਗਾ। ਲਓ ਬਾਈ ਜੀ, ਉਧਰੋਂ ਜੱਗੀ ਫਿਰਦਾ, ਜੁਝਾਰ ਫਿਰਦਾ ਕਕਰਾਲੇ ਵਾਲਾ। ਜੱਗੀ ਕੈਨੇਡਾ ਐਡਮਿੰਟਨ 'ਚ ਰਹਿੰਦਾ ਵਾ, ਵੱਡਾ ਕਾਰੋਬਾਰ ਆ ਤੇ ਉਹਦਾ ਘੋੜਾ ਅੱਜ ਟਰੈਕ ਦੇ ਉੱਤੇ, ਜਿੱਥੇ ਆਪਣਾ ਵੱਡਾ ਬ੍ਰਾਂਡ ਰਿਹਾ ਵਾ ਜੁਝਾਰ ਕਕਰਾਲੇ ਵਾਲਾ, ਜੱਗੀ ਕਕਰਾਲੇ ਵਾਲਾ। ਕਿਤੇ ਗੱਲ ਤੂਫਾਨ ਦੀ ਹੋਈ ਆ ਗਈ ਬਈ, ਕਿਤੇ ਗੱਲ ਕਾਰਤੂਸ ਦੀ ਹੋਈ ਆ। ਅੱਜ 2-2.5 ਸਾਲਾਂ ਬਾਅਦ ਇਹ ਨਵਾਂ ਘੋੜਾ ਕੱਢਿਆ ਵਾ। ਪੁੱਛੂਗਾ ਆਏ ਤੇ ਵੀ ਕਿਹਦਾ ਬੱਚਾ ਵਾ ਤੇ ਇਹ ਘੋੜਾ ਜਾਂ ਲਿਆਂਦਾ ਵਾ, ਕਿਉਂਕਿ ਤਿਆਰ ਆ ਤੇ ਆਉਣ ਵਾਲੇ ਗੁੱਜਰਾਂਵਾਲੇ ਦੇ ਮੇਲੇ ਤੇ ਕਹਿੰਦਾ ਵਿੱਕੀ ਕਾਰਤੂਸ ਵੀ ਭਜਾਵਾਂਗੇ। ਅੱਪ 22 ਸੈਕਿੰਡ 07 ਪੁਆਇੰਟ ਆ, 22 ਸੈਕਿੰਡ 07 ਪੁਆਇੰਟ ਆ। ਇਹ ਜੁਝਾਰ ਸਿੰਘ ਜੀ ਕਕਰਾਲਾ, ਜੱਗੀ ਕਕਰਾਲਾ, ਕੈਨੇਡਾ ਦਾ ਸ਼ਹਿਰ ਐਡਮਿੰਟਨ। ਤਲਵੰਡੀ ਖੁਰਦ, ਤਲਵੰਡੀ ਧਾਮ, ਜਿੱਥੇ ਗਰੀਬ ਗੁਰਬਿਆਂ ਦੀ, ਨਿਗੁਣਿਆਂ ਦੀ।
ਲੂਲੇ ਲੰਗੜਿਆਂ ਦੀ, ਬਜ਼ੁਰਗਾਂ ਦੀ, ਵੀਰੋ ਜਿਨ੍ਹਾਂ ਨੂੰ ਘਰੇ ਬੇਆਸਰੇ ਹੋਏ ਹੁੰਦੇ ਆ ਤੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ। ਤੇ ਅੱਜ ਉਸ ਜਗ੍ਹਾ ਤੇ ਲੋਕ ਸਤਿਕਾਰ ਦੇ ਨਾਲ ਆ ਕੇ ਦਾਨ ਪੁੰਨ ਵੀ ਕਰਦੇ ਆ। ਕਹਿੰਦੇ ਕੌਣ ਕਿਸੇ ਦੀ ਖਾਂਦਾ ਦਾਣਾ ਪਾਣੀ ਆ। ਅੱਜ ਤਲਵੰਡੀ ਖੁਰਦ ਦਾ ਦਾਣਾ ਪਾਣੀ ਪੰਜਾਬੀਆਂ ਨੂੰ ਦੇਸ਼ ਦੇ ਕੋਨੇ ਕੋਨੇ ਤੋਂ ਖਿੱਚ ਕੇ ਲਿਆਇਆ ਵਾ। ਛੋਟੇ ਵੀਰ ਕਾਕੇ, ਥੋੜਾ ਜਿਹਾ ਹੋ ਜਾ ਪਿੱਛੇ, ਆਉਣ ਦੋ ਬਾਈ ਜੀ। ਤੇ ਚੱਲਦਾ ਹੋਇਆ ਮੁਕਾਬਲਾ ਅੱਜ ਤਲਵੰਡੀ ਖੁਰਦ ਦਾ ਤੇ ਉਧਰੋਂ ਇੰਦਰ ਦੇਵਤਾ ਵੀ ਬਾਗੋ ਬਾਗ ਆ ਤੇ ਲੰਬਾ ਸਮਾਂ ਵੀਰੋ ਜੁੜਿਆ ਹੋਇਆ ਮੇਲਾ। ਆ ਗਈ ਬਾਈ ਚਰਨ ਜੌਲ ਸਟੱਡ ਫਾਰਮ, ਗੁਰਚਰਨ ਗੁਰਪ੍ਰੀਤ ਜੌਲ ਸਟੱਡ ਫਾਰਮ ਮਡਿਆਣੀ। ਇਹ ਮਡਿਆਣੀ ਵਾਲਿਆਂ ਦਾ 21,000 ਰੁਪਈਆ ਜਿਹੜਾ ਅੱਜ ਦਾ ਇਹ ਖੇਡ ਮੇਲਾ ਵਾ, ਇਹਦੇ ਲਈ ਵੀਰੋ ਇਹ ਵੀਰ ਗੁਰਚਰਨ ਹੋਣਾਂ ਨੇ, ਵੀਰ ਗੁਰਪ੍ਰੀਤ ਹੋਣਾਂ ਨੇ, ਜੌਲ ਸਟੱਡ ਫਾਰਮ ਮਡਿਆਣੀ ਵਾਲਿਆਂ ਨੇ। 22 ਸੈਕਿੰਡ 57 ਪੁਆਇੰਟ ਆ, 22.57। ਆਉਣ ਦੋ ਬਾਈ ਜੀ, ਤੇ ਦੇਖਦੇ ਆ ਵੀਰੋ ਹੁਣ ਗੱਲ ਕਿੱਥੇ ਜੁੜਦੀ ਆ। ਬਾਬਾ ਜੀ ਘੋੜਿਆਂ ਦਾ ਕਿਉਂਕਿ ਹਜੇ ਸਮਾਂ ਠੀਕ ਆ, ਵੈਸੇ ਵੀ ਆਪਾਂ ਹੁਣ 1:30 ਵਜੇ ਖੇਡ ਸ਼ੁਰੂ ਕਰਦੇ ਆ, 1 ਵੱਜ ਕੇ 5-7 ਮਿੰਟ ਹੋਏ ਆ, ਜੇ 20 ਮਿੰਟ ਹੋਰ ਤਕਰੀਬਨ। ਆਉਣ ਦੋ, ਆਉਣ ਦੋ ਬਾਈ ਜੀ। ਆ ਗਈ ਬਾਈ। ਇਹ ਬਾਈ ਜੀ ਕਨੇਚ ਵਾਲਿਆਂ ਦੀ ਸਾਹਿਬਾ ਆਉਂਦੀ ਆ, ਸਾਹਿਬਾ ਪੰਜਾਬ ਦੀ ਚੈਂਪੀਅਨ ਘੋੜੀ ਆ ਸਾਹਿਬਾ, ਕਨੇਚ ਵਾਲਿਆਂ ਦੀ, ਤਾਰਾ ਸਵਾਰ ਆ। ਅੱਪ 18 ਸੈਕਿੰਡ 91 ਪੁਆਇੰਟ ਆ। ਅੱਜ ਕਈ ਦਿਨਾਂ ਬਾਅਦ ਭੱਜੀ ਆ ਵੀਰੋ, ਘੋੜੀ ਥੋੜੀ ਜਿਹੀ ਢਿੱਲੀ ਹੋ ਗਈ ਸੀ ਤੇ ਬਹੁਤ ਸੋਹਣਾ ਘੋੜੀ ਨੇ ਦੌੜ ਲਾਈ ਆ। 10 ਤਰੀਕ ਨੂੰ ਪਿੰਡ ਕਨੇਚ ਦੇ ਵਿੱਚ ਕੁੰਡੀਆਂ ਮੁਕਾਬਲਾ ਬਾਕੀ ਆ। ਤੇ ਉਧਰੋਂ ਮਿਰਜ਼ਾ ਵੀ ਗਿਆ ਹੋਇਆ, ਸਾਹਿਬਾ ਭੱਜੀ ਆ, ਹੀਰ ਵੀ ਖੜੀ ਆ। ਕਨੇਚ ਵਾਲਿਆਂ ਕੋਲੇ ਆ ਸਾਰਾ, ਸਾਹਿਬਾ ਵੀ ਉਹਨਾਂ ਕੋਲੇ ਆ, ਹੀਰ ਵੀ ਉਹਨਾਂ ਕੋਲੇ ਆ। ਤੇ ਉਧਰੋਂ ਮਿਲਖਾ ਵੀ ਗਿਆ ਹੋਇਆ ਵਾ ਕੁਲਵੀਰ ਮਾਣਕ ਵਾਲੇ ਦਾ। ਇਹ ਜੀਤਾ ਫਿਲੌਰ, ਇਹ ਫਿਲੌਰ ਪਿੰਡ ਆ ਖਮਾਣੋ ਦੇ ਕੋਲੇ, ਇਹ ਜਿੱਥੇ ਗੁਰੀ ਬਰਬਾਲੀ ਤੇ ਨਾਲ ਹੀ ਲਵਲੀ ਬੱਸੀ ਗੁੱਜਰਾਂ। ਇਹਨਾਂ ਵੱਲੋਂ ਬਾਈ ਜੀ ਜਿਹੜੇ ਚਾਰ ਇਹ ਬੰਦੇ ਆ ਗਰੁੱਪ ਦੇ, ਇਹਨਾਂ ਵੱਲੋਂ ਜਿਹੜਾ 3 ਤਰੀਕ ਨੂੰ ਗੁੱਜਰਵਾਲ ਵਿੱਚ ਮੇਲਾ ਸਾਰਾ ਸਪਾਂਸਰ ਆ, ਦੀ ਰਹਿਨੁਮਾਈ ਹੇਠ ਉਸ ਟਰੈਕ ਦੇ ਉੱਤੇ ਦੌੜ ਹੋਣੀ ਆ।
ਇੱਧਰ ਆ ਜਾ।
ਬਾਈ ਜਗਪਾਲ ਸਿੰਘ ਜੀ ਜੈਲਦਾਰ ਸਾਹਿਬ, ਜਿੱਥੇ ਸਰਦਾਰ ਚਰਨਜੀਤ ਸਿੰਘ ਜੀ ਹਾਂਗਕਾਂਗ ਵਾਲਾ, ਆਮ ਆਦਮੀ ਸਾਰੇ ਨਗਰ ਵੱਲੋਂ ਸਾਂਝੇ ਤੌਰ ਤੇ ਸਰਪੰਚ ਸਰਦਾਰ ਕੁਲਦੀਪ ਸਿੰਘ ਹੋਣੀ, ਨਗਰ ਪੰਚਾਇਤ।
ਬਾਈ ਜੀ।
ਮੁਕਾਬਲਾ ਕੱਲ੍ਹ ਤੇ ਪਰਸੋਂ ਦਾ ਸਟੇਡੀਅਮ ਦੇ ਵਿੱਚ ਹੋ ਗਈ ਬਾਈ। ਸੋ ਮੇਲਾ ਬਾਈ ਜੀ ਵੱਡਾ ਲੱਗਣਾ ਵਾ।
ਆਏ ਹਾਏ ਹਾਏ,
ਵੀਰੇ ਪਿੱਛੇ ਨੂੰ ਆ ਜਾਓ, ਮੂਹਰੇ ਨਾ ਆਓ।
ਘੋੜਾ ਭਾਈ ਬਾਹੂਬਲੀ ਆ, ਇਹ ਵੀ ਇਸ ਮੇਲੇ ਨੂੰ ਜਿੱਤਣ ਦੀ ਸ਼ਮਤਾ ਰੱਖਦਾ ਵਾ। ਕਾਲੇ ਕਾਂਟੇ ਦਾ ਬੱਚਾ ਵਾ, ਬਾਹੂਬਲੀ ਘੋੜਾ, ਸੱਤੀ ਦਾ ਕਕਰਾਲੀ ਵਾਲੇ ਦਾ, ਉੱਤੇ ਭੀਸ਼ੀ ਮੈਨੂੰ ਲੱਗਿਆ ਸਵਾਰ ਆ। ਘੋੜਾ ਇੱਕ ਕਿੱਲੇ ਦੇ ਹੌਲ ਆ, ਨਹੀਂ ਗੱਲ ਬਣੀ ਤਾਂ ਫੇਰ ਦੁਬਾਰਾ ਜਿੱਥੇ ਛੱਡਿਆ ਜਾਊਗਾ। ਕੁਲਦੀਪ BKU Ugrahan, ਬਹੁਤ ਜੀ ਬਾਈ, ਬਹੁਤ ਧੰਨਵਾਦ। ਹੋ ਜਾ ਹੋ ਜਾ ਛੋਟਾ ਵੀਰ ਪਿੱਛੇ। ਲਓ ਬਾਈ ਜੀ, ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਘੋੜਾ ਆਉਂਦਾ ਬਾਹੂਬਲੀ। ਮੁਕਾਬਲਾ ਵੱਡਾ ਵਾ, ਟੱਕਰ ਵੱਡੀ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਕਾਲੇ ਕਾਂਟੇ ਦਾ ਬੱਚਾ ਤੇ ਉੱਤੇ ਭੀਸ਼ੀ ਸਵਾਰ ਆ। ਮੁਕਾਬਲਾ ਪੂਰਾ ਚੋਟੀ ਦਾ ਚੱਲਦਾ ਹੋਇਆ। 18 ਸੈਕਿੰਡ 28 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 18 ਸੈਕਿੰਡ ਮਾਰਿਓ ਤਾਂ ਦੋਨਾਂ ਤੇ ਇੱਕੋ ਜਿੰਨਾ। ਇਹਦੇ ਤੇ ਵੀ ਦੇਖੋ, ਇਹਦੇ ਤੇ ਵੀ ਦੇਖਿਓ। ਇਹ ਆ ਬਾਈ ਜੀ ਬਲਬੀਰ ਸਿੰਘ ਜੀ ਕਕਰਾਲੀ, ਸੱਤੀ ਕਕਰਾਲੀ, ਘੋੜਾ ਬਾਹੂਬਲੀ, ਬਾਹੂਬਲੀ ਬਾਈ ਜੀ। ਦੇਖਦੇ ਆ ਬਾਹੂਬਲੀ ਨੂੰ ਕੌਣ ਟੱਕਰ ਦਿੰਦਾ ਵਾ, ਕੌਣ ਟੱਕਰ ਦਿੰਦਾ।
ਉਹ ਹੈਗੀ ਬਾਹੂਬਲੀ ਨੂੰ।
ਆ ਗਈ ਬਾਈ, ਬਾਕੀ ਬਾਈ
ਵੜ ਗਿਆ ਉਧਰ, ਖੱਤਿਆਂ 'ਚ ਵੜ ਗਿਆ।
ਨਹੀਂ ਨਿਕਲੀ। ਉਹ ਭਾਈ ਕੈਮਰੇ ਤੇ ਉਹ ਛੋਟੇ ਵੀਰ ਆ ਜਿਹੜਾ ਬੱਚਾ ਗੋਦੀ ਖੜੀ ਫੜਿਆ, ਫੇਰ ਬਾਬਾ ਜੀ ਨੂੰ ਮੱਥਾ ਟੇਕੀ ਜਾਵੋਗੇ, ਗੱਲ ਬਣਨੀ ਨਹੀਂ। ਤੇ ਅੱਜ ਮੈਨੂੰ ਦੇਖ ਲੈਂਦੇ, ਪਹਿਲਾਂ ਝੰਡੀ ਦੇਖ ਲਾਂ ਮੈਂ, ਫਿਰ ਉਧਰ ਨੂੰ ਵੀ ਨਿਗਾਹ ਪਾਉਣਾ। ਚੋਬਰ ਦੇ ਨਾਲ ਦੀ ਨਹੀਂ ਕਿਉਂਕਿ ਮੈਨੂੰ ਮਾੜਾ ਜਿਹਾ ਹਾਸਾ ਜਿਹਾ ਕਿਸੇ ਪਾਸੇ ਲੱਗਿਆ। ਇਹ ਬੱਟ ਥੱਲੇ ਜਵਾਨੀ ਦੇ ਨਾਂ ਹੁੰਦੇ ਆ, ਤੇ ਜਦੋਂ ਫਿਰ ਬੰਦਾ ਓਏ ਹੋਏ ਹੋਏ ਹੋਏ, ਘੋੜਾ ਤੇ ਫੋੜਾ ਪੜੋਸੇ ਤੇ ਵਾਧੇ ਆ, ਜਿੱਥੇ ਵੱਡਾ ਸਤਿਕਾਰ ਆ, ਕਿੱਥੇ ਖੜੇ। ਜੇ ਫੁੱਫੜ ਰੁੱਸ ਗਿਆ ਦੇਖ ਲਓ, 33 ਕਰੋੜ ਦੇਵੀ ਦੇਵਤੇ ਮੰਨ ਜਾਣਗੇ, ਫੁੱਫੜ ਨੇ ਨਹੀਂ ਮੰਨਣਾ। ਤਲਵੰਡੀ ਵਾਲੇ ਮਗਰ ਮਗਰ ਫਿਰੋਗੇ ਮੁੜ ਕੇ। ਛੱਡੋ ਛੱਡੋ ਬਾਈ ਜੀ।
ਕੈਮਰੇ ਦੇ ਪਿੱਛੇ ਤੇ ਆਓ ਬਾਈ।
ਅੱਛਾ ਆ ਗਈ ਬਾਈ
ਆਹੋ, ਐ ਘੁਮਾਉਣਾ ਇਧਰ ਨੂੰ ਬਾਈ ਨੇ ਕੈਮਰਾ ਹੀ ਦਿੱਤੀ ਪਰ।
ਦਲਵਿੰਦਰ ਸਿੰਘ ਜੀ ਤਲਵੰਡੀ ਕਲਾਂ ਦਾ ਘੋੜਾ ਆਉਂਦਾ, ਗੁਆਂਢੀ ਪਿੰਡ ਆ। 18 ਸੈਕਿੰਡ 69 ਪੁਆਇੰਟ, ਸੋਹਣਾ ਘੋੜਾ ਭੱਜਿਆ ਭਾਈ, 18 69। ਇਹ ਤਲਵੰਡੀ ਖੁਰਦ, ਤਲਵੰਡੀ ਕਲਾਂ। ਜੀਤਾ ਫਰੌਰ ਕੁਲਵੀਰ ਮਾਨ ਦਾ ਘੋੜਾ ਮਿਲਖਾ ਹੈਰੀ ਵੱਲ ਰਕਬਾ।
ਵੀਰੇ ਪਿੱਛੇ ਤੇ ਆਓ।
ਆ ਗਈ ਬਈ।
ਗੁਰੂ ਕੇ ਲੰਗਰ ਤੇ ਚਾਹ ਦੇ ਲੰਗਰ ਬਾਈ ਜੀ ਛਕ ਲਓ ਜਿਨ੍ਹਾਂ ਵੀਰਾਂ ਨੇ ਛਕਣਾ। ਰੂਪਲ ਜੈਲਦਾਰ ਸਰੌਦ ਅਪ 19 ਸੈਕਿੰਡ 84 ਪੁਆਇੰਟ ਆ ਜੀ, 19 84 ਰੂਪਲ ਜੈਲਦਾਰ ਸਰੌਦ ਪਹੁੰਚਿਆ ਹੋਇਆ ਵਾ ਘੋੜਿਆਂ ਦੀ ਦੌੜ ਦੇ ਨਾਲ। ਬਾਬਾ ਜੀ ਬਾਬਾ ਭੂਰੀ ਵਾਲਿਆਂ ਵੱਲੋਂ ਪਹਿਲਾ ਇਨਾਮ 11,000 ਰੁਪਈਆ ਫਸਟ ਪ੍ਰਾਈਜ਼ ਆ। ਸੋ ਅੱਜ ਦਾ ਜਿਹੜਾ ਇਹ
ਹੁੰਦਾ ਚੱਲ ਐ ਤਾਂ ਕੀ ਆ।
ਬੱਲੇ ਬੱਲੇ
ਹੁਣ ਉਹ ਦੇ ਫੜ ਕੇ ਆ ਗਿਆ। ਆ ਗਿਆ।
ਆ ਗਈ ਬਈ ਸਰਪੰਚ ਗੁਰਮੇਲ ਸਿੰਘ ਜੀ ਮੋਰ ਕਰੀਮਾ, ਗੁਆਂਢੀ ਪਿੰਡ ਆ ਮੋਰ ਕਰੀਮਾ, ਸਰਪੰਚ ਉਹਨਾਂ ਦੀ ਘੋੜੀ ਆਉਂਦੀ ਆ, ਗੁਰਮੇਲ ਸਿੰਘ ਜੀ ਮੋਰ ਕਰੀਮਾ। ਨੀਟਾ ਸਵਾਰ ਆ ਉੱਪਰ ਨੀਟਾ। ਅੱਪ 19 ਸੈਕਿੰਡ 91 ਪੁਆਇੰਟ, 19 91 ਸਰਪੰਚ ਮੋਰ ਕਰੀਮਾ। ਇਹ ਦੁਨੀਆ ਰੰਗ ਬਰੰਗੀ। ਮਨੀ ਵੀਰ ਜੀ ਸੋਹੀ ਸਾਹਿਬ ਉਚੇਚੇ ਤੌਰ ਤੇ ਪਹੁੰਚੇ ਆ, ਬਹੁਤ ਧੰਨਵਾਦ। ਆ ਗਈ ਬਾਈ ਮਨੀ ਸੋਹੀ।
ਆ ਵੀ ਬਾਈ ਫੁੱਲ ਤੇਜ਼ ਇਹ
ਇਹ ਬਾਈ ਜੀ ਮਿਰਜ਼ਾ ਆਉਂਦਾ, ਮਿਰਜ਼ਾ ਹੈਪੀ ਝੱਜ ਦਬੁਰਜੀ, ਭਵਨ ਦਬੁਰਜੀ, ਬੱਬਲ ਦਬੁਰਜੀ, ਗਿੱਲ ਸਮਰਾਲਾ, ਗੰਗੀ ਮੁਸ਼ਕਾਬਾਦ। ਹੈਪੀ ਝੱਜ ਦਬੁਰਜੀ ਦਾ ਮਿਰਜ਼ਾ ਤਾਰਾ ਸਵਾਰ ਆ। ਅੱਪ 18 ਸੈਕਿੰਡ 35 ਪੁਆਇੰਟ ਆ ਬਾਈ ਜੀ ਸਮਾਂ, 18 35। ਵੱਡੀ ਟੱਕਰ ਹੈਪੀ ਝੱਜ ਦਬੁਰਜੀ, ਉਹਦਾ ਘੋੜਾ ਮਿਰਜ਼ਾ। ਵੀਰੋ ਟੱਕਰ ਵੱਡੀ ਆ ਬਾਹੂਬਲੀ ਦੇ ਨਾਲ। ਗੱਲ ਮਿਰਜ਼ੇ ਦੀ ਆ, ਕਿਤੇ ਗੱਲ ਸਾਹਿਬਾ ਦੀ ਹੁੰਦੀ ਆ, ਕਿਤੇ ਘੋੜੇ ਦੀ ਪਿੱਠ ਦੇ ਨਾਲ ਸਵਾਰ ਦੀ ਪਿੱਠ ਨਹੀਂ ਲੱਗਦੀ, ਹਵਾ 'ਚ ਹੀ ਗੱਲਾਂ ਹੁੰਦੀਆਂ। ਇਹ ਦਸਵੇਂ ਪਿਤਾ ਦੀ ਲਾਡਲੀ ਫੌਜ ਆ ਗੁਰੂ ਗੋਬਿੰਦ ਸਿੰਘ। ਆ ਗਈ ਬਈ ਮਹਾਰਾਜ ਦੀ ਲਾਡਲੀ ਫੌਜ। ਭੋਲਾ ਬਾਬਾ ਰਕਬਾ 96 ਕਰੋੜੀ ਬੁੱਢਾ ਦਲ ਬਾਬਾ ਜੋਗਿੰਦਰ ਸਿੰਘ ਜੀ ਰਕਬਾ, ਤੇ ਭੋਲਾ ਬਾਬਾ ਰਕਬੇ ਵਾਲਿਆਂ ਦਾ। ਅੱਪ 21 ਸੈਕਿੰਡ 04 ਪੁਆਇੰਟ ਆ ਜੀ, 21:04 ਭੋਲਾ ਬਾਬਾ ਰਕਬਾ। ਤਾਇਆ ਜੀ ਬਹੁਤ ਧੰਨਵਾਦ। ਸਰਦਾਰ ਮਲਕੀਤ ਸਿੰਘ ਜੀ ਔਜਲਾ ਸਾਹਿਬ। ਛੱਡੋ ਛੱਡੋ ਬਾਈ ਜੀ। ਜੀ ਇਸ ਤੋਂ ਬਾਅਦ ਬੈਲ ਗੱਡੀਆਂ ਵਾਲੇ।
ਗੱਡੀਆਂ ਤਿਆਰ ਰੱਖੋ। ਹਾਂ।
ਲਓ ਬਾਈ ਜੀ, ਫੇਰ ਝੰਡੀ ਖੜੀ ਆ, ਫੇਰ ਝੰਡੀ ਖੜੀ ਆ ਬਾਈ ਜੀ। ਥੋੜਾ ਥੋੜਾ ਹੋ ਜਾ ਪਿੱਛੇ, ਹੋ ਜਾਓ ਥੋੜਾ ਥੋੜਾ ਪਿੱਛੇ। ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ ਮੇਲ ਇਸ ਦੁਨੀਆ ਤੋਂ ਚਲੇ ਗਏ। ਅੱਜ ਬਾਦਸ਼ਾਹ ਤੇ ਪੀਟੀ ਊਸ਼ਾ ਦੀ ਦੌੜ ਤੁਸੀਂ, ਕਿਉਂਕਿ ਅੱਜ ਉਸ ਆ ਗਈ ਬਈ ਜਿਹਦੀ ਉਹਦੇ ਸਾਂਭ ਸੰਭਾਲ ਕਰਦਾ ਸੀ ਸੇਵਾਦਾਰ, ਉਹਦੀ ਅਚਾਨਚੱਕ ਮੌਤ ਹੋ ਗਈ ਤੇ ਮੇਲ ਦੀ ਅੰਤਮ ਅਰਦਾਸ ਆ।
ਨਹੀਂ ਫੇਰ ਦੇਖੀ ਬਾਈ, ਦੇਖੀ ਇੱਧਰ ਮੈਂ ਆ ਗਏ, ਆ ਗਏ, ਆ ਗਏ।
ਜਿਹੜੇ ਬਾਦਸ਼ਾਹ ਤੇ ਪੀਟੀ ਊਸ਼ਾ ਨੂੰ ਸਾਂਭ ਸੰਭਾਲ ਕਰਦਾ ਮੇਲ।
ਯਾਰ ਆਹ ਮਗਰ ਨੂੰ ਨਹੀਂ ਹੁੰਦੇ ਹੈਗੇ ਇੱਥੇ ਸਾਰੇ, ਉੱਥੇ ਖੜਾ ਉਹ ਉੱਥੇ ਹੀ
ਬਲਵਿੰਦਰ ਸਿੰਘ ਜੀ ਤੂਰ ਤਲਵੰਡੀ, ਅਪ 20 ਸੈਕਿੰਡ 63 ਪੁਆਇੰਟ ਆ, 20 63। ਇਹ ਬਲਵਿੰਦਰ ਸਿੰਘ ਤੂਰ ਤਲਵੰਡੀ, ਕਨੇਚ ਵਾਲਿਆਂ ਦੀ ਘੋੜੀ। ਇਹ ਤਾਰਾ ਸੀ ਸਵਾਰ ਗੁਰਦਾਰ ਆ ਤੇ ਦੌੜ ਦਾ ਆ ਗਏ ਬਾਈ, ਆਨੰਦ ਲੈ ਰਹੇ ਹੋ ਤੁਸੀਂ। ਗੁਰਚਰਨ ਮੜਿਆਣੀ 19 ਸੈਕਿੰਡ 31 ਪੁਆਇੰਟ ਆ ਜੀ, 19 31। ਜੌਲ ਸਟੱਡ ਫਾਰਮ ਮਡਿਆਣੀ, ਬਾਈ ਗੁਰਚਰਨ ਹੋਣੀ ਮਡਿਆਣੀ। ਲੈ ਜਾਓ, ਲੈ ਜਾਓ ਬਾਈ ਜੀ, ਜੇ ਕੋਈ ਹੋਰ ਵੀ ਰਹਿੰਦਾ ਉੱਪਰ ਦੀ, ਵਿੱਚ ਦੀ ਸਮਾਂ ਨਹੀਂ ਹੁਣ ਮਿਲਣਾ। ਜੇ ਕੋਈ ਰਹਿੰਦਾ ਘੋੜਾ ਆਪਣਾ ਉੱਪਰ ਦੀ ਲੈ ਚੱਲੋ। ਇਸ ਤੋਂ ਬਾਅਦ ਬਾਈ ਜੀ ਬੈਲ ਗੱਡੀਆਂ ਜਾਣਗੀਆਂ। ਉਧਰੋਂ ਬਾਈ ਗੁਰਚਰਨ ਉਹਨਾਂ ਨੇ ਮਡਿਆਣੀ ਵਾਲੇ ਨੂੰ ਦੱਸਿਆ ਵੀ ਵਿੱਚ ਦੀ ਕੋਈ ਘੋੜਾ ਨਹੀਂ ਆਊਗਾ। ਬਾਈ ਜੀ ਮਿੰਟੂ ਤਲਵੰਡੀ ਜੀ ਜਿਹੜਾ ਸਾਰਾ ਲੇਖਾ ਜੋਖਾ ਰੱਖ ਰਹੇ ਆ। ਆਹ ਮਿੰਟੂ ਵੀਰ ਤਲਵੰਡੀ।
ਯਾਰ ਆਹ ਥੱਲੇ ਜਿਹਾ ਉੱਤੇ ਬਿਠਾ ਦੇ, ਹੈ ਨਹੀਂ ਮੋਟਰਸਾਈਕਲ ਆਹ ਘੋੜਸਵਾਰ ਨੂੰ ਉੱਤੇ ਛੱਡਣ ਤੁਰ ਕੇ ਹੀ ਆ।
ਬਾਈ ਜੀ ਮੋਟਰਸਾਈਕਲ ਲਾ ਦੇ ਬੰਦਿਆਂ ਨੂੰ ਛੱਡੇ ਆਉਂਦੇ, ਕਿਉਂਕਿ ਤਰਦੀ ਉੱਪਰ ਦੀ ਆਪਣੀਆਂ ਲੈ ਜਾਓ, ਫਿਰ ਉਹਨਾਂ ਨੇ ਨਹੀਂ ਆਉਣ ਦੇਣੀਆਂ। ਹਾਂ, ਜੇ ਕੋਈ ਜਾਂਦਾ ਉੱਪਰ ਦੀ ਲੈ ਜਾਓ, ਜਿਹਨੇ ਨਹੀਂ ਕਰਾਉਣੀ ਤਾਂ ਨਾ ਕਰਾਓ। ਕਹਿੰਦੇ ਬਾਈ ਜੀ ਸਮਾਂ ਉਹਨਾਂ ਦਾ 11 ਵਜੇ ਦਾ ਤੁਹਾਨੂੰ ਦਿੱਤਾ ਹੋਇਆ ਸੀ। ਜੇ ਕਿਸੇ ਨੇ ਜਾਣਾ ਬਾਈ ਜੀ ਐਂਟਰੀ ਕਰਾਉਣੀ ਆ ਤਾਂ ਉੱਪਰ ਦੀ ਜਾਊਗਾ। ਉਧਰੋਂ ਗੁਰਚਰਨ ਵੀਰ ਹੋਣੀ ਕਹਿੰਦੇ ਵੀ ਵਿੱਚ ਦੀ ਕੋਈ ਨਹੀਂ ਆਊਗਾ। ਬਾਈ ਜੀ ਫਿਰ ਐਵੇਂ ਥੋੜਾ ਜਿਹਾ ਹਿਸਾਬ ਕਿਤਾਬ ਹੋਵੇ ਨਾ।
ਉਹ ਤੇ ਵਿੱਚ ਰਿਆ ਆਇਆ, ਉਹ ਹੁੰਦਾ ਨਹੀਂ ਲੱਦਾ। ਇਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਆ ਗਿਆ, ਆ ਗਿਆ, ਹੋ ਗਿਆ ਸਾਡਾ।
ਆ ਗਏ ਬਾਈ।
ਨਹੀਂ ਨਹੀਂ, ਇੱਧਰ ਨਹੀਂ ਆਉਂਦਾ, ਇੱਧਰ ਤਾਂ ਆਪਾਂ ਖੜੇ ਆ। ਆਉਂਦਾ ਤਾਂ ਸਪੀਡ ਜੀ ਆ ਬਈ।
ਨਹੀਂ, ਉਹ ਮੋੜ ਵਾਲਾ ਉਧਰ ਨੂੰ ਜਾਣਾ ਵਾ, ਕੋਈ ਚੱਕਰ ਨਹੀਂ, ਜਾਣਾ ਉਧਰ ਨੂੰ।
ਬਾਈ ਮੂਹਰੇ ਪਰੇ ਹੋ ਜਾਓ।
ਇਹ ਘੱਟ ਵੱਧ ਹੀ ਹੁੰਦੇ ਆ, ਪਰ ਇਹਨੂੰ ਹੁੰਦੇ ਵੀ।
ਅਪ 19 ਸੈਕਿੰਡ 31 ਪੁਆਇੰਟ ਜੀ, 19 31। ਕਾਲਾ ਸੀ ਸਵਾਰ ਲੰਬੜਦਾਰ ਰਜਿੰਦਰ ਸਿੰਘ ਜੀ ਹਸੈਨਪੁਰ। ਹਿੰਮਤ ਸਿੰਘ ਜੀ ਔਜਲਾ।
ਉਹ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਗਈ ਬਈ ਸ਼ੈਰੀ ਵੀਰ ਔਜਲਾ, ਔਜਲਾ ਬ੍ਰਦਰ ਹਰਕੀਤ ਸਿੰਘ ਜੀ ਔਜਲਾ।
ਬਾਈ, ਇੱਧਰ ਹੋ ਜਾ।
ਅਪ 19 ਸੈਕਿੰਡ 47 ਪੁਆਇੰਟ ਜੀ, 19:47। ਇਹ ਕਨੇਚ ਪਿੰਡ ਵਾਲਿਆਂ ਦੀ ਬਾਈ ਜੀ ਹੀਰ ਭੱਜੀ ਆ। 10 ਤਰੀਕ ਨੂੰ ਵੱਡਾ ਮੁਕਾਬਲਾ ਨਗਰ ਕਨੇਚ ਦੇ ਵਿੱਚ। 11,000 ਰੁਪਈਆ ਪਹਿਲਾ ਇਨਾਮ ਆ, 1131ਵੇਂ ਘੋੜੇ ਨੂੰ ਆ ਬਾਈ ਜੀ। ਆ ਗਈ ਬਾਈ।
ਆ ਗਈ, ਆ ਗਈ, ਆ ਗਈ, ਆ ਗਈ। ਪਿੱਛੇ ਉਹ ਬੰਦਾ ਹੀ ਡੈ ਪਿਆ, ਉਹ ਬੰਦਾ ਹੀ ਡੈ ਪਿਆ।
ਕੋਈ ਨਾ, ਕੋਈ ਨਾ, ਮੂਹਰੇ ਬੱਚਿਓ ਬਾਈ ਜੀ, ਮੂਹਰੇ ਬੱਚਿਓ, ਬੱਚਿਓ ਕਾਕੇ, ਮੂਹਰੇ ਬੱਚਿਓ, ਤੁਹਾਨੂੰ ਨਹੀਂ ਪਤਾ ਲੱਗਣਾ ਫੜ ਹੋਣਾ ਇਹ।
ਉਹ ਡਰ ਜਾਂਦਾ ਜਾਨਵਰੋਂ ਹੀ।
ਉਹ ਛੋਟੇ ਵੀਰ ਸੱਟ ਖਾ ਲਓਗੇ ਤੁਸੀਂ, ਪਰੇ ਹੋ ਜਾਓ ਪਰੇ।
ਨਾ ਵੇ ਆਰੇ ਖੜਦੇ ਹੈ ਲੈ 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 ਦੇ ਲੈ ਦੱਸ
ਲੈ ਦੱਸ
ਲੈ
ਲੈ ਦੱਸ ਜਾਣ ਕੇ ਫੜ ਲਓ ਨਾ ਤੁਸੀਂ।
ਕਮਲੇ।
ਲੈ ਆ ਲਾਡਲੀਆਂ ਫੌਜਾਂ, ਲੈ ਲੈ, ਬਸ ਬਸ,
ਉਹਨੇ ਆਪ ਹੀ ਖੜ ਜਾਣਾ ਜਾਨਵਰ ਨੇ।
ਉਹ ਆਪੇ ਚਲੇ ਜਾਣਾ ਬਾਈ ਜੀ ਉੱਥੇ ਉਹਨੇ।
ਬੰਦਾ ਹੀ
ਆਉਣ ਦੋ ਜੀ।
ਉਹ ਉਧਰ ਹੀ ਚਲਾ ਗਿਆ।
ਗੁਰਚਰਨ ਵੀਰ, ਜੇ ਕੋਈ ਬਹੁਤਾ ਖਰਾਬ ਕਰਦਾ ਉਹਨੂੰ ਰਹਿਣ ਦਿਓ। ਆਹਾ ਹਾ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ।
ਡਿੱਗ ਪਿਆ ਉਹ, ਉਹ ਡਿੱਗ ਪਿਆ। ਹਾਂ ਵੀ
ਦੇ ਵਿੱਚ ਬਾਈ ਜੀ ਘੋੜਿਆਂ ਦਾ ਮੁਕਾਬਲਾ 14 ਤਰੀਕ ਦਾ।
ਉੱਪਰ ਵੀ ਨਹੀਂ ਲੈਂਦੇ ਨਾ, ਸਵਾਰੀ ਨਹੀਂ ਲੈਂਦੇ।
ਉਹ ਬਾਈ ਜੀ ਅਗਲਾ ਜੜਾ ਦੋ ਯਾਰ, ਇੱਕ ਤੇ ਹੀ ਰੁਕੇ ਰਹੋਗੇ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ ਬਾਈ। ਹਾਕਮ ਸਿੰਘ ਜੀ ਕਲਸੀਆਂ, ਨੈਬ ਸਿੰਘ ਕਲਸੀਆਂ, ਜੀਤੂ ਕਲਸੀਆਂ, ਰਿੰਕੂ ਕਲਸੀਆਂ, ਇੰਦਰਜੀਤ ਕਲਸੀਆਂ।
ਤੇਜ਼ ਤਾਂ ਸਹੀ ਆ ਰਹੀ ਆ
ਕਬੱਡੀ ਦਾ ਵੱਡਾ ਮੱਲ ਬਾਈ ਹਾਕਮ ਸਿੰਘ ਜੀ ਕਲਸੀਆਂ ਦੀ ਘੋੜੀ ਆ।
ਸਪੀਡ ਵਧੀਆ ਆ ਰਹੀ ਆ ਵੈਸੇ।
ਅਪ 19 ਸੈਕਿੰਡ 72 ਪੁਆਇੰਟ ਜੀ, 19 72। ਸਰਦਾਰ ਹਾਕਮ ਸਿੰਘ ਜੀ ਕਲਸੀਆਂ, ਨੈਬ ਸਿੰਘ ਜੀ ਕਲਸੀਆਂ। ਉੱਤੋਂ ਦੀ ਆ ਗਏ ਸਾਰੇ, ਆ ਗਏ ਉੱਤੋਂ ਦੀ। ਇੱਕ ਤੁਹਾਡਾ ਖੜਾ ਬਾਬਾ ਜੋਗਿੰਦਰ ਸਿੰਘ ਉਹਨਾਂ ਵਾਲਾ।
ਉਹ ਪਰੇ ਉਧਰ ਚਿੱਟਾ ਜਿਹਾ।
ਉਹੀ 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 ਗਾਹ ਪਾਈ ਚਿੱਟਾ ਜਿਹਾ।
ਹਾਂ, ਹੋ ਗਿਆ, ਹੋ ਗਿਆ, ਹੋ ਗਿਆ। ਓਏ ਸਹੀ।
ਮੂਹਰੋਂ ਪਾਸੇ ਸਾਈਡ ਤਾਂ ਦੇ ਦਿਓ ਯਾਰ ਵੀਰੇ, ਯਾਰ ਮੂਹਰੋਂ ਪਾਸੇ ਹੋ ਜਾਓ।
ਵਿਚਾਲੇ ਆਇਆ ਵੀ ਯਾਰ ਕਰਦੀ ਮਾੜਾ ਯਾਰ ਤੂੰ
ਮੈਂ ਵੀਰੇ ਆ ਮਾੜੇ ਜਿਹੇ ਮੂਹਰਲੇ ਮੂਹਰੇ ਪਾਸੇ ਘੋੜੀ।
ਆ ਪਰੇ ਹੋ ਜਾ ਯਾਰ, ਇਹ ਛਾਲਾਂ ਘਟਾ ਦੀ।
ਝੰਡੀ ਖੜੀ ਆ ਯਾਰ, ਘੋੜਾ ਲੈ ਗਏ।
ਕਾਹਨੂੰ ਹਟਦੇ ਆ।
ਪਾਸੇ ਕਰਨਗੇ ਫਿਰ ਆਪੇ। ਨਹੀਂ, ਰੋਕ ਦੇਣਗੇ ਉਹਨੂੰ ਯਾਰ ਫਿਰ ਹੁਣ।
ਉਹ ਚੱਲ ਲੈ ਜਾ, ਜੱਫੀਆਂ ਬਾਅਦ ਚ ਪਾ ਲਈ।
ਆਹੋ
ਆ ਯਾਰ।
ਆਹੋ, ਤੇ ਜਾ ਹੁਣ ਲੈ ਜਾ ਤੂੰ ਜੇ ਕਹਿ ਤਾ ਤੂੰ।
ਆ ਗਈ ਬਈ।
ਕਰਤਾ, ਕਰਤਾ ਉਹਨਾਂ ਨੇ, ਉਹ ਕਰ ਲਿਆ। ਬਰੇ ਮੂਹਰੇ ਪਰੇ ਹੋ ਜਾ ਮਾੜਾ ਯਾਰ।
ਇਹ ਬਾਈ ਜੀ ਅਰਸ਼ੀ ਕੁਹਾੜਾ, ਮਲਕੀਤ ਸਿੰਘ ਜੀ ਸਰਪੰਚ ਧੂੜਕੋਟ, ਨੀਟੂ ਧੂੜਕੋਟ। ਅੱਪ 18 ਸੈਕਿੰਡ 31 ਪੁਆਇੰਟ ਆ ਬਾਈ ਜੀ ਸਮਾਂ 18 31। ਇਹ ਆ ਅਰਸ਼ਪ੍ਰੀਤ ਸਿੰਘ ਜੀ ਕੁਹਾੜਾ, ਚੈਂਪੀਅਨ ਘੋੜਾ ਹੈ, ਨੀਟੂ ਸਰਪੰਚ ਧੂੜਕੋਟ, ਜਬਰ ਸਿੰਘ ਜੀ ਗਰੇਵਾਲ ਧੂੜਕੋਟ।
ਨੇੜੇ ਚਲਾ ਗਿਆ।
ਇਹ ਡਾਕਟਰ ਸਾਹਿਬ ਧੂੜਕੋਟ।
ਕੀ ਗੱਲ?
ਖੜੀ ਹੋ ਗਈ ਝੰਡੀ।
ਛਿੰਦਾ ਬਾਈ ਜੀ ਚੱਕਰ ਅਚੇਚੇ ਤੌਰ ਤੇ ਪਹੁੰਚੇ ਆ, ਬਹੁਤ ਧੰਨਵਾਦ ਬਾਈ ਜੀ ਉਹਨਾਂ ਦਾ। 5100 ਰੁਪਈਆ ਵੀ ਖੇਡ ਮੇਲੇ ਲਈ ਦਿੱਤਾ ਵਾ।
ਨਹੀਂ, ਹੁਣ ਨਹੀਂ ਆਉਂਦਾ, ਹੁਣ ਨਹੀਂ ਉਹੀ ਸੀਗਾ।
ਇੱਕ ਨੇ ਤਾਂ ਉਹਦੇ ਪਲਟ ਇਹ ਹੋ ਗਿਆ ਸਿੱਧਾ, ਹੋ ਗਿਆ, ਹੋ ਗਿਆ, ਹੋ ਗਿਆ ਸਿੱਧਾ,
ਆ ਗਈ ਬਾਈ।
ਅਜੇ ਕਿੱਥੇ
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਉਹ ਮੋਟਰ ਤੇ ਕੁਲਵੀਰਾ ਤਾਂ ਹੈ ਨਹੀਂਗਾ, ਬੈਠਾ ਹੀ ਨਹੀਂਗਾ।
ਓਏ ਉਹਦੇ ਕੋਲੇ ਚਾਬੀ।
ਬਾਈ ਲੈ ਗਿਆ ਹੈ। ਆ ਆਪਣੇ ਵਾਲੇ ਸਪਲੈਂਡਰ ਦੀ ਚਾਬੀ ਕਿੱਥੇ ਆ?
ਫਤਿਹ ਸਟੱਡ ਫਾਰਮ ਅੱਪ 20 ਸੈਕਿੰਡ 19 ਪੁਆਇੰਟ, 20 19।
ਆਪਣੇ ਵਾਲੇ ਦੀ ਚਾਬੀ ਠੀਕ ਦੇ ਨਾਲ ਪਰਲੇ ਪਾਸੇ
ਫਤਿਹ ਸਟੱਡ ਫਾਰਮ ਜਲਵਾਣਾ।
ਚਾਬੀ ਮੈਂ ਸ਼ਿਫਟਾਂ ਮੈਂ ਨਾ 15 15 20 ਗੱਡੀਆਂ।
ਆ ਗਈ ਬਈ। ਲੋ ਗੁਰੂ ਦੀਆਂ ਲਾਡਲੀਆਂ ਫੌਜਾਂ ਆਉਂਦੀਆਂ ਨੇ, 96 ਕਰੋੜੀ ਬੁੱਢਾ ਡਾਲਾ ਬਾਬਾ ਜੋਗਿੰਦਰ ਸਿੰਘ ਜੀ। ਬੱਚਾ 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 ਬੱਚਾ। ਹਾਏ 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 ਹਾਏ
ਓ ਬਾਈ,
ਹਾਏ, ਇਹ ਸਿੰਘਾਂ ਨੂੰ ਕੁਝ ਨਹੀਂ ਹੁੰਦਾ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਫੇਰ ਬੈਠਣਗੀਆਂ।
ਓ ਬਾਈ ਯਾਰ, ਅੰਦਰ ਨੂੰ ਤਾਂ ਹੋ ਜਾ ਕਰੋ।
ਇਹ ਗੁਰੂ ਦੀਆਂ ਲਾਡਲੀਆਂ ਫੌਜਾਂ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਫੇਰ ਆ ਗਏ, ਆਉਣਗੇ ਬਾਬੇ ਫੇਰ ਇਹ।
96 ਕਰੋੜ ਹੀ ਆ।
ਆਉਣ ਦੋ ਬਾਬਾ ਜੀ।
ਕਰਤਾ ਹਵਾ ਚੋਂ।
ਆ ਗਈ ਬਾਈ। ਰਵਿੰਦਰ ਸਿੰਘ ਜੀ ਦੁੱਲਣਵਾਲ ਮਲੇਰਕੋਟਲੇ ਕੋਲੇ ਆ ਬਾਈ ਧਰਮਿੰਦਰ ਹੋਣੀ ਦੁੱਲਣਵਾਲ, ਘੋੜਾ ਅਰਜਨ।
ਬਹੁਤ ਤੇਜ਼ ਆ।
ਅਪ 19 ਸੈਕਿੰਡ 66 ਪੁਆਇੰਟ। ਇਹ ਅੱਜ ਪਹਿਲੇ ਦਿਨ ਭੱਜਿਆ, ਬੈਲ ਗੱਡੀਆਂ ਭਜਾਉਂਦੇ ਰਹੇ ਆ ਬਾਈ ਰਵਿੰਦਰ ਹੋਣੀ ਪਿੰਡ ਦੱਲਣਵਾਲ ਤੋਂ, ਬਾਈ ਧਰਮਿੰਦਰ ਹੋਣੀ। ਇਸੇ ਤਰ੍ਹਾਂ ਜਿੱਥੇ ਗੱਲਾਂ ਵੀ ਥੋੜੇ ਦਿਨ ਪਹਿਲਾਂ ਹੀ ਜਗਤਪੁਰ ਦੇ ਮੇਲੇ ਤੇ ਬਾਈ ਸੁਲੱਖਣ ਸੋਢੀ ਨਾਲ ਇਕੱਠੇ ਭਜਾਏ, ਉਦੋਂ ਹੀ ਯਾਦਾਂ ਆਉਂਦੀਆਂ ਸੀ ਇਹਨਾਂ ਦੀਆਂ।
ਜਿੱਥੋਂ ਉਹਨੇ ਘੋੜਾ ਉੱਤੇ ਚੜਾਇਆ ਸੀ, ਉੱਥੇ ਹੀ ਆ ਕੇ ਫੇਰ ਉੱਤੇ ਚੜ ਗਿਆ।
ਉਹ ਤੰਗ ਦਾ ਕਹਿੰਦਾ ਸੀ ਮੇਰਾ ਘੋੜਾ ਹਜੇ ਨਿਆਣਾ।
ਘੋੜੇ ਦੋ ਚਾਰ ਹੀ ਰਹਿੰਦੇ ਹੋਣੇ ਆ, ਪੰਜ ਚਾਰ ਹੀ ਰਹਿੰਦੇ ਬਸ। ਛੱਡੋ ਛੱਡੋ ਬਾਈ ਜੀ, ਕਿਉਂਕਿ ਸਵਾਰ ਵੀ ਬਾਈ ਜੀ ਦੋ ਤਿੰਨ ਹੀ ਆ ਬਸ। ਆ ਗਈ ਬਾਈ
ਆ ਛੱਡਤਾ। ਆ ਗਿਆ ਘੋੜਾ ਤਾਂ।
ਮਲਕੀਤ ਸਿੰਘ ਜੀ ਸਰਪੰਚ ਧੂੜਕੋਟ, ਜਬਰ ਗਰੇਵਾਲ ਧੂੜਕੋਟ, ਨੀਟੂ ਧੂੜਕੋਟ ਤਾਰਾ ਸਵਾਰ ਆ ਉੱਤੇ। ਅਪ 19 ਸੈਕਿੰਡ 03 ਪੁਆਇੰਟ ਆ ਜੀ, 19.03। ਆ ਗਈ ਬਾਈ ਦੀਪਾ ਮੈਂਬਰ ਪੰਚਾਇਤ ਜੱਸੇ
ਘੋੜੀ ਆਉਂਦੀ ਬਾਈ।
ਉਹ ਯਾਰ ਮੂਹਰੇ ਤਾਂ ਆਉਂਦੀ ਆ ਕੋਈ ਜੱਸੀ ਨੰਗਲ ਵਾਲਾ ਮੈਨੂੰ ਲੱਗਦਾ।
ਸ਼ੰਮੀ ਦਾਖਾ। ਬੱਚੋ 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 ਬਾਈ ਜੀ, ਬੱਚਿਓ ਬੱਚਿਓ ਬੱਚਿਓ। ਅਪ 34 44। ਬਸ ਬੱਚਿਓ ਬੱਚਿਓ। ਜੱਸੀ ਨੰਗਲ ਕਲਾਂ, ਇੰਸਪੈਕਟਰ ਮਹਿੰਦਰ ਸਿੰਘ ਜੀ ਨੰਗਲ ਕਲਾਂ। ਪੂਰੇ ਬਾਈ ਜੀ ਰਾਹ ਦੇ ਦਿਓ, ਮੂਹਰੇ ਰਾਹ ਦੇ ਦਿਓ।
ਹਾਂ ਹਾਂ, ਕਰਤੀ ਸਾਈਡ ਤੇ।
ਅਪ 20 ਸੈਕਿੰਡ 91 ਪੁਆਇੰਟ ਜੀ, 20 91। ਛੱਡੋ ਛੱਡੋ ਬਾਈ ਜੀ, ਅਗਲਾ ਛੱਡ ਦਿਓ।
ਓਏ, ਕਿਹੜੀ ਭੱਜੀ ਆ?
ਰਮਨ ਪੱਖੋਵਾਲ, ਜੁਝਾਰ ਸਿੰਘ ਜੀ ਕਕਰਾਲਾ, ਤੁਹਾਡਾ ਸਵਾਲ ਆ।
ਇਹਦਾ ਕੁਛ ਕਰਨੀ ਚਾਹੀਦਾ।
ਅਪ 19 ਸੈਕਿੰਡ 16 ਪੁਆਇੰਟ ਆ ਜੀ।
ਬਾਈ ਅੰਦਰ ਰਹੋ ਵੀਰੇ।
16 ਜੁਝਾਰ ਸਿੰਘ ਕਕਰਾਲਾ, ਰਮਨ ਕੈਨੇਡਾ ਪੱਖੋਵਾਲ। ਆ ਗਈ ਬਈ।
ਆ ਕਿਹੜੀ ਲੈ, ਆ ਕਿਹੜੀ ਆਈ ਆ?
ਤੀਜੀ ਸਵਾਰ।
ਪਰੇ ਹੀ ਆ, ਪਰੇ ਹੀ ਆ, ਪਰੇ ਹੀ ਆ, ਚੱਲ ਪਰੇ ਹੋ ਹੀ ਜਾ।
19 ਸੈਕਿੰਡ 81 ਪੁਆਇੰਟ ਆ ਜੀ। 19 81। ਤੇ ਉਹਨਾਂ ਦੇ ਗੁੱਸੇ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਉਹ ਉੱਥੇ ਜੋਗੇ ਹੀ ਆ। ਕਿਉਂ ਕੁਲਦੀਪ, ਉਹ ਉੱਥੇ ਜੋਗੇ ਹੀ ਨੇ। ਆ ਗਈ ਬਈ। ਆ ਗੁਰੂ ਦੀਆਂ ਲਾਡਲੀਆਂ ਫੌਜਾਂ ਆਉਂਦੀਆਂ, ਗੁਰੂ ਦੀਆਂ ਲਾਡਲੀਆਂ ਫੌਜਾਂ, ਬਾਬਾ ਜੋਗਿੰਦਰ ਸਿੰਘ ਜੀ 96 ਕਰੋੜੀ ਬੁੱਢਾ ਦਲ। ਪੂਰੇ ਹੋ ਜਾ, ਹੋ ਜਾ। ਇਹ ਤਾਂ ਹੋਰ ਨਿਕਲ ਗਏ, ਇਹ ਤਾਂ ਕੀ ਆ ਬਾਬਾ ਸਮਝ ਕੇ ਕਹਿਦਾ ਕਿਤੇ। 19 ਸੈਕਿੰਡ 31 ਪੁਆਇੰਟ ਆਏ। ਗੁਰਚਰਨ ਹੋਣਾ ਵਾਲਾ ਮੜਿਆਲੀ ਵਾਲਾ ਘੋੜਾ ਬਾਜ ਆ ਇਹ। ਬਾਈ ਜੀ ਲਿਖਿਓ ਬਾਜ, ਗੁਰਚਰਨ ਸਿੰਘ ਜੀ ਮੜਿਆਲੀ। ਦੋ ਆ, ਦੋ ਬਸ, ਪਾਸੇ ਦੋ ਨੇ। ਲਓ, ਮੈਨੂੰ ਲੱਗਦਾ ਹੁਣ ਨੀਲਾ ਤਿਆਰ ਹੋ ਰਿਹਾ ਹੁਣ। ਲੋ ਫਿਰਦਾ ਗੁਰੂ ਦੇ ਬਾਣੇ ਚ ਕਿਤੇ। ਜਦੋਂ ਨਾਦਰ ਸ਼ਾਹ ਅਬਦਾਲੀ ਲੁੱਟਾਂ ਖੋਹਾਂ ਕਰਕੇ ਵਧਿਆ ਨਾ ਆਪਣੇ ਵਤਨ ਵੱਲ ਨੂੰ, ਤਾਂ ਸਿੰਘਾਂ ਨੇ ਘੇਰਾ ਪਾ ਗਈ ਬਈ। ਲਓ ਬਾਈ ਜੀ, ਹੁਣ ਆਉਂਦੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ। ਸਾਡੇ ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਦੇਖਦੇ ਮੁਕਾਬਲਾ ਪਾ ਬੇ ਪਾ ਸਿਖਰ ਕਰੀ ਆਉਂਦਾ। ਇਹ ਆ ਲਾਡਲੀ ਫੌਜ, 96 ਕਰੋੜੀ ਬੁੱਢਾ ਦਲ, ਬਾਬਾ ਜੋਗਿੰਦਰ ਸਿੰਘ ਜੀ ਦਮਦਮਾ ਸਾਹਿਬ ਵਾਲੇ। ਪੂਰੇ ਬਾਈ ਜੀ, ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਿਓ। ਬੱਚਿਆਂ ਨੂੰ ਪਾ ਜੀ ਪਾ। ਅਪ 20 ਸੈਕਿੰਡ 10 ਪੁਆਇੰਟ ਆ, 20 10। ਬੋਲੇ ਸੋ ਨਿਹਾਲ।
ਹੋ ਗਿਆ ਸਿੱਧਾ, ਹੋ ਗਿਆ,
ਆ ਗਈ ਬਈ।
ਹੋ ਗਿਆ, ਹੋ ਗਿਆ। ਨਹੀਂ ਨਹੀਂ ਬਾਈ, ਹੁਣ
ਮਲਕੀਤ ਸਿੰਘ ਜੀ ਸਰਪੰਚ ਧੂਰਕੋਟ, ਨੀਟੂ ਵੀਰ ਧੂਰਕੋਟ, ਜਬਰ ਸਿੰਘ ਗਰੇਵਾਲ ਧੂਰਕੋਟ।
ਨਹੀਂ ਨਹੀਂ, ਬਾਈ ਸਪੀਡ।
ਅਪ 19 ਸੈਕਿੰਡ 63 ਪੁਆਇੰਟ, 19 63।
ਉਹ ਆ ਗਿਆ, ਦੂਜਾ ਵੀ ਆ ਗਿਆ ਮਗਰ, ਉਹ ਵੀ ਆ ਗਿਆ।
ਛੱਡ ਦੋ, ਛੱਡ ਦੋ, ਜਿਹੜਾ ਪਿੱਛੇ ਹੈਗਾ ਹੁਣ। ਲੈ ਲੈ ਛੋਟੇ ਵੀਰ, ਹੁਣ ਤੂੰ ਕਹਾਂ। ਕੋਈ ਨਾ, ਕੋਈ ਨਾ। ਹਾਂਜੀ ਹਾਂਜੀ ਹਾਂਜੀ। ਚੱਲ ਬਾਈ, ਚੱਲ ਬਾਈ, ਨਿਕਲ ਬਾਈ। ਆਹ ਦੇਖ ਲਓ। ਕੋਈ ਨਾ, ਕੋਈ ਨਾ, ਬਚਿਓ ਬਾਈ ਜੀ, ਬਚਿਓ, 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 ਬਚਿਓ। ਲਓ ਬਾਈ ਜੀ, ਲੈ ਚਲੋ ਬੈਲ ਗੱਡੀ ਵਾਲੇ ਵੀਰ, ਬੈਲ ਗੱਡੀ ਵਾਲੇ ਲੈ ਚਲੋ ਬਾਈ ਜੀ ਜਲਦੀ ਦੇ ਨਾਲ। ਬੰਦੇ ਜਿਹੜੇ ਪਰਲੇ ਪਾਸੇ ਬਾਈ ਜੀ, ਇੱਧਰਲੇ ਪਾਸੇ ਆ, ਸਹੀ ਆ ਸਮਾਂ, ਕੋਈ ਬਹੁਤਾ ਹਜੇ ਲੇਟ ਨਹੀਂ ਹੈਗਾ। ਲੈ ਚਲੋ, ਲੈ ਚਲੋ, ਲੈ ਚਲੋ ਬਾਈ ਜੀ ਜਲਦੀ ਦੇ ਨਾਲ। ਇੱਧਰਲੇ ਵੀਰ ਆ ਜਾਓ ਬਾਈ ਜੀ ਪਰਲੇ ਪਾਸੇ, ਛੋਟੇ ਵੀਰ ਆ ਜਾਓ ਇੱਧਰੋਂ।